ਵੇਖੋ, ਜਿਹੜੀ ਇੱਥੇ ਇੱਟ ਲੱਗ ਰਹੀ, ਬਿਲਕੁਲ ਪਿੱਲੀ ਲੱਗ ਰਹੀ ਹੈ ਜੀ, ਤੇ ਆ ਥੱਲੇ ਬੈੱਡ ਆ, ਉਹ ਸੀਮੈਂਟ ਦੀ ਥਾਂ ਤੇ ਰੇਤਾ ਨਾਲ ਹੀ ਲਾਇਆ ਚਿਣਿਆ ਜਾ ਰਿਹਾ ਸਾਰਾ ਕੁਝ। ਉਹ ਜਦੋਂ ਅਸੀਂ ਇੱਥੇ ਮੌਕੇ ਤੇ ਆ ਕੇ ਵੇਖਿਆ, ਇੱਟ ਪਿੱਲੀ ਤੇ ਬੈੱਡ ਤੇ ਰੇਤਾ ਹੀ ਪਿਆ ਜੀ।
ਤੇ ਇੱਟ ਹੁਣ ਜਿਹੜਾ ਬਣ ਰਿਹਾ ਕਿਸ ਤਰ੍ਹਾਂ? ਮਿਸਤਰੀ ਵੀ ਕਹਿੰਦੇ ਪਿੱਲੀ ਹੈ, ਫਿਰ ਰੋਕਿਆ ਨਹੀਂ ਇਹਨਾਂ ਨੂੰ ਜੀ?
ਨਹੀਂ, ਅਸੀਂ ਸਵੇਰ ਦੇ ਨੂੰ ਕਿਹਾ ਹੋਇਆ ਸੀ ਵੀ ਇੱਟ ਮਤਲਬ ਬਿਲਕੁਲ ਪਿੱਲੀ ਹੈ ਜੀ। ਕਹਿੰਦੇ ਅਸੀਂ ਦੁਬਾਰਾ ਇੱਟ ਚੇਂਜ ਕਰਾ ਦਿੰਦੇ ਹਾਂ, ਪਰ ਅਸੀਂ ਇੱਥੇ ਤੁਹਾਨੂੰ ਸਾਰਿਆਂ ਨੂੰ, ਆਪਦੇ ਪੰਚਾਇਤ ਨੂੰ ਵੀ ਸੂਚਿਤ ਕੀਤਾ, ਪਿੰਡ ਵਾਸੀਆਂ ਨੂੰ ਵੀ ਸੂਚਿਤ ਕੀਤਾ। ਇੱਥੇ ਸਰਕਾਰ ਦਾ ਕਰੋੜਾਂ ਰੁਪਈਏ ਦਾ ਜੀ ਘਪਲਾ ਹੋ ਰਿਹਾ ਤੇ ਇਹਦੀ ਨਿਰਪੱਖ ਜਾਂਚ ਹੋ ਕੇ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਸਰਕਾਰ ਨੇ ਦਾਅਵਾ ਕੀਤਾ ਸੀ ਵੀ ਅਸੀਂ ਪਾਣੀ ਹਰ ਇੱਕ ਕਿੱਲੇ ਤਾਈਂ ਪਹੁੰਚਾਵਾਂਗੇ। ਸਾਡੇ ਹਿਸਾਬ ਦੇ ਵਿੱਚ ਇਹ ਪਾਣੀ ਸਾਡੇ ਕੋਲ ਇਹ ਨਹੀਂ ਪਹੁੰਚਣਾ, ਕਿਉਂਕਿ ਕੱਸੀ ਤੋਂ ਇੱਕ ਭੀੜਾ ਜਾਂ ਖਾਲਾ ਬਣ ਗਿਆ ਤੇ ਖਾਲੇ 'ਚ ਹੁਣ ਚਾਰ ਮੋਗੇ ਨੂੰ ਪਾਣੀ ਦੇਣਾ ਇਸ ਆਪਣੇ ਰਜਬਾਹੇ ਨੇ, ਤੇ ਸਾਨੂੰ ਨਹੀਂ ਪਤਾ ਵੀ ਇਹ ਖਾਲੇ ਵਿੱਚ ਦੀ ਚਾਰ ਮੋਗੇ ਦਾ ਪਾਣੀ ਉੱਥੇ ਕਿਵੇਂ ਉੱਪੜੂਗਾ।
ਜਿਹੜੇ ਹਿਸਾਬ ਨਾਲ ਮਟੀਰੀਅਲ ਲੱਗ ਰਿਹਾ, ਲੱਗਦਾ ਕਿ ਪਾਣੀ ਝੱਲ ਲੂਗਾ ਤੇ ਕਾਮਯਾਬ ਰਹੂਗਾ? ਸਾਰੀ ਪਿੱਲੀ ਇੱਟ ਲੱਗ ਰਹੀ ਹੈ ਜੀ।
ਨਹੀਂ ਜੀ, ਇਹ ਜਿਹੜੀ ਆ ਮਟੀਰੀਅਲ ਜਿਹੜਾ ਲੱਗ ਰਿਹਾ ਜਮਾਂ ਪਿੱਲਾ। ਇਹ ਅਸੀਂ ਪਹਿਲੇ ਦਿਨ ਆਏ ਸੀ, ਇਹਨਾਂ ਨੂੰ ਇੱਥੇ ਰੋਕਿਆ ਸੀਗਾ ਬਕਾਇਦਾ। ਜੇਈ ਸਾਹਿਬ ਨੂੰ ਅਸੀਂ ਕੰਪਲੇਂਟ ਦਿੱਤੀ ਸੀ, ਬਕਾਇਦਾ ਐਸਡੀਓ ਸਾਹਿਬ ਨੂੰ ਫੋਨ ਤੇ ਕੰਪਲੇਂਟ ਦਿੱਤੀ ਵੀ ਮਾਲ ਮਾੜਾ ਲੱਗ ਰਿਹਾ, ਪਰ ਸਾਡੀ ਕਿਸੇ ਨੇ ਨਹੀਂ ਸੁਣੀਗੀ। ਹੁਣ ਇਹ ਲਗਭਗ ਵੀ ਕਿੰਨੀ ਲੰਮੀ ਲਾਈਨ ਹੈ ਜਿਹੜੀ ਪਿੱਲੀ ਇੱਟ ਦੀ ਬਣ ਚੁੱਕੀ ਹੈ। ਇਹਦਾ ਦੱਸੋ ਅਸੀਂ ਕੀ ਕਰਾਂਗੇ?
ਸਾਡੇ ਵੱਲੋਂ ਇੱਟ ਦੀ ਜੀ ਰਿਪੋਰਟ ਟੈਸਟ ਆਈ ਵੀ ਹੈ। ਅਗਰ ਫੇਰ ਵੀ ਪਿੰਡ ਵਾਲਿਆਂ ਨੂੰ ਲੱਗਦਾ ਹੈ, ਤੁਸੀਂ 4-5 ਇੱਟਾਂ ਚੱਕੋ, ਨਾਲ ਜਾ ਕੇ ਆਪਾਂ ਲੈਬ 'ਚੋਂ ਟੈਸਟ ਕਰਾ ਲਾਂਗੇ। ਅਗਰ ਇੱਟ ਫੇਲ ਹੁੰਦੀ ਹੈ, ਸਾਰਾ ਕੰਮ ਚੁਕਾ ਦਾਂਗੇ।
ਇਹ ਤਾਂ ਵੇਖੋ, ਸਰਕਾਰ ਨੇ ਪੈਸਾ ਦਿੱਤਾ ਤੇ ਉਹਦਾ ਜਿਹੜਾ ਇਹਦਾ ਮਤਲਬ ਘਪਲਾ ਨਹੀਂ ਹੋਣਾ ਚਾਹੀਦਾ ਜੀ।
ਤੁਸੀਂ ਲੈਬ ਦੱਸ ਦਿਓ, ਉਸ 'ਚੋਂ।
ਇਹਦਾ ਇਸਤੇਮਾਲ ਸਹੀ ਹੋਣਾ ਚਾਹੀਦਾ, ਕਿਉਂਕਿ
ਹੋਊਗਾ ਜੀ, ਅਸੀਂ ਕਿਉਂ ਡੀ ਗ੍ਰੇਡ ਇੱਟਾਂ ਲਗਾਵਾਂਗੇ? ਡੀ ਗ੍ਰੇਡ ਮਟੀਰੀਅਲ ਕਿਉਂ ਲਗਾਵਾਂਗੇ?
ਅੱਜ ਰੌਲਾ ਪਿਆ ਤਾਂ
ਵੀ ਬੋਲ ਰਹੇ ਆ ਕਿ ਪਿੱਲੀ।
ਉਹ ਮਿਸਤਰੀਆਂ ਨੇ ਗੱਲ ਕੀਤੀ ਪਿੱਲੀ ਇੱਟ ਸਾਰੀ।
ਜਈ ਸਾਹਿਬ, ਅੱਜ ਹੁਣ ਰੌਲਾ ਪਿਆ ਤਾਂ ਦੋ ਟਰਾਲੀਆਂ ਇੱਟਾਂ ਦੀਆਂ ਬਹੁਤ ਵਧੀਆ ਆ ਗਈਆਂ, ਹੁਣ ਆਈਆਂ।
ਅੱਛਾ।
ਉਹ ਵੀ ਲੈਬ ਚੋਂ ਟੈਸਟ ਹੈ। ਉਹ ਇੱਟਾਂ ਕਿਉਂ ਬਦਲ ਗਈਆਂ?
ਮੈਂ ਤੁਹਾਨੂੰ ਕਹਿ ਰਿਹਾ ਨੇ, ਤੁਸੀਂ ਜਿਹੜੀ ਲੈਬ ਤੁਹਾਨੂੰ ਵਧੀਆ ਲੱਗਦੀ, ਉਸ ਚੋਂ ਕਰਾ ਲਿਓ।
ਫਿਰ ਇੱਥੇ ਨਾਲ ਦੀ ਇੱਟ ਕਿਉਂ ਨਾ ਚੰਗੀ ਆਈ? ਨਹੀਂ, ਉਹ ਹੁਣ ਜਿਹੜੀ ਆਈ ਹੈ ਦੋ ਟਰਾਲੀ, ਉਹ ਬਹੁਤ ਵਧੀਆ ਇੱਟ ਆਈ ਹੈ।
ਅੱਛਾ।
ਉਹ ਰੌਲਾ ਪਿਆ ਤਾਂ ਆਈ ਹੈ।
ਮਿਸਤਰੀ ਤੁਹਾਡੇ ਹੀ ਆ, ਉਹ ਵੀ ਮੰਨ ਰਹੇ ਆ ਇੱਕ ਸਾਰੀ।
ਸਰ, ਮਿਸਤਰੀ ਨੇ ਖੁਦ ਕਿਹਾ ਵੀ ਪਿੱਲੀ ਇੱਟ, ਵੀ 60% ਇੱਟ ਪਿੱਲੀ ਲੱਗ ਰਹੀ ਹੈ।
ਨਹੀਂ, ਅਸੀਂ ਚੈੱਕ ਕਰਵਾ ਲੈਣੇ।